ਪੰਜਾਬ 'ਚ ਤਾਪਮਾਨ ਅਠਤਾਲੀ ਡਿਗਰੀ ਕੇ ਆਸ-ਪਾਸ ਹੈ, ਕਈ ਸ਼ਹਿਰਾਂ ਵਿੱਚ ਪੰਤਾਲੀ ਛੇ ਟੈਂਪਰੇਚਰ ਹੈ। ਪਾਣੀ ਕਿੰਨਾ ਜ਼- ਜ਼ਰੂਰੀ ਹੈ ਲੋਕਾਂ ਨੂੰ ਪੀਣ ਦੇ ਲਈ, ਕਿਸ ਤਰ੍ਹਾਂ ਦੀ ਸਮੱਸਿਆ ਹੈ? ਜੱਟਾਂ ਪੱਤੀ ਇਲਾਕੇ 'ਚ ਅਸੀਂ ਖੜੇ ਹਾਂ, ਜਿੱਥੇ ਕਿ ਕਈ ਪਤਾ ਲੱਗੇ ਕਈ ਦਿਨਾਂ ਤੋਂ ਮੋਟਰ ਖਰਾਬ ਹੈ। ਇਹ ਜਿਹੜਾ ਇਲਾਕਾ ਹੈ, ਇੱਕ ਤਾਂ ਇਲਾਕਾ ਉੱਚਾ ਹੈ ਔਰ ਦੂਜੇ ਪਾਸੇ ਮੋਟਰ ਖਰਾਬ ਹੈ ਔਰ ਕ- ਕਹਿ- ਇਹਨਾਂ ਦਾ ਕਹਿਣਾ ਜਿਹੜੇ ਇਸ ਇਲਾਕੇ ਦੇ ਵਸਨੀਕ ਹੈ ਵੀ ਪੰਦਰਾਂ ਦਿਨ ਤੋਂ ਪਾਣੀ, ਪੀਣ ਵਾਲੇ ਪਾਣੀ ਦੀ ਸਪਲਾਈ ਇਹਨਾਂ ਨੂੰ ਨਹੀਂ ਹੋ ਰਹੀ ਹੈ। ਉਸ ਕਰਕੇ ਇਹਨਾਂ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ ਗਿਆ ਹੈ। ਲੇਕਿਨ ਦੂਜੇ ਪਾਸੇ ਅਧਿਕਾਰੀਆਂ ਦਾ ਕਹਿਣਾ ਹੈ ਵੀ ਮੋਟਰ ਨੂੰ ਅਸੀਂ ਠੀਕ ਕਰਾ ਰਹੇ ਹਾਂ, ਬੋਰ ਹੋ ਰਿਹਾ ਹੈ, ਇੱਕ ਦੋ ਦਿਨ ਦੇ ਵਿੱਚ, ਦੋ ਦਿਨ ਅਜੇ ਉਹਨਾਂ ਨੇ ਮੰਨਿਆ ਵੀ ਦੋ ਦਿਨ ਅਜੇ ਹੋਰ ਲੱਗ ਜਾਣਗੇ, ਲੇਕਿਨ ਇਸ ਇਤਨੀ ਜ਼ਿਆਦਾ ਗਰਮੀ ਦੇ ਵਿੱਚ ਪਾਣੀ ਦੀ ਕਿੰਨੀ ਜ਼ਰੂਰਤ ਹੈ, ਇਹਨੂੰ ਤੁਰੰਤ ਹੱਲ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਹੋ ਸਕੇ।
ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਇੱਧਰਲਾ ਏਰੀਆ ਹੈਗਾ ਇਹ ਪਾਣੀ ਤੋਂ ਕਟਿਆ ਹੋਇਆ ਹੈਗਾ, ਉੱਚਾ ਏਰੀਆ, ਜਿਹੜੀਆਂ ਮੋਟਰਾਂ ਨੇ ਨੀਵੇਂ ਪਾਸੇ ਲੱਗੀਆਂ ਹੋਈਆਂ, ਪਾਣੀ ਨਹੀਂ ਆਉਂਦਾ। ਸਾਡੀ ਇਹੀ ਸਰਕਾਰ ਨੂੰ ਜਿਹੜੀ ਬੇਨਤੀ ਆ, ਈਓ ਸਾਹਿਬ ਨਾਲ ਐਕਸ਼ਨ ਤੇ ਐਸਡੀਓ ਸਾਹਿਬ ਨਾਲ ਵੀ ਗੱਲ ਲਗਾਤਾਰ ਪੰਦਰਾਂ ਦਿਨਾਂ ਤੋਂ ਹੋ ਰਹੀ ਹੈ ਕਿ ਜਿਹੜਾ ਇੱਕ ਬੋਰ ਹੈ ਸਪੈਸ਼ਲ ਜਿਹੜਾ ਹੈਗਾ ਖੱਤਰੀਆਂ ਮਹੱਲਾ ਤੇ ਜੈਨ ਮਹੱਲੇ ਦੇ ਵਿਚਾਲੇ ਬੋਰ ਲਾਇਆ ਜਾਵੇ, ਜਿਹਦੇ ਨਾਲ ਪਾਣੀ ਦਾ ਜਿਹੜਾ ਪੱਕਾ ਸੋਲੂਸ਼ਨ ਹੋਵੇ। ਇਹ ਮੋਟਰ ਨਾਲ ਵੀ ਜਿਹੜਾ ਪਾਣੀ ਹੈ ਬਹੁਤ ਘੱਟ ਟਾਈਮ ਹੀ ਆਉਂਦਾ।
ਜਿਹੜਾ ਗਰੀਬ ਆਦਮੀ ਸਮਰਸੀਬਲ ਨਹੀਂ ਲਗਾ ਸਕਦਾ, ਉਹ ਤਾਂ ਇਸ ਤੇ ਡਿਪੈਂਡ ਹੋਣਾ।
ਹੁਣ ਜਿਹੜਾ ਗਰੀਬ ਬੰਦਾ ਜੀ, ਦੇਖੋ ਤਾਂ ਟੂਟੀ ਦਾ ਜਿਹੜਾ ਬਿੱਲ ਆ ਉਹ ਵੀ ਸਰਕਾਰ ਨੇ ਮਾਫ ਕਰਕੇ ਤਾਂ ਪਾਣੀ ਵਰਤ ਰਹੇ ਨਹੀਂ। ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਰਸੀਬਲ ਲੱਗਿਆ ਹੋਇਆ, ਇਹ ਕਿਸੇ ਗੁਆਂਢੀ ਤੋਂ ਪੰਦਰਾਂ ਵੀਹ ਘਰ ਪਾਣੀ ਭਰ ਸੀ, ਉਹਦੀ ਮੋਟਰ ਖਰਾਬ ਹੋ ਗਈ, ਹੁਣ ਅਗਲਾ ਪਾਣੀ ਕਿਉਂ ਦਊਗਾ ਜੀ? ਬੜੀ ਵੱਡੀ ਪ੍ਰੋਬਲਮ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਵੱਡਾ ਬੋਰ ਨਹੀਂ ਅਰੇਂਜ ਹੋ ਸਕਦਾ, ਕੋਈ ਛੋਟਾ ਬੋਰ ਜਿਹੜਾ ਅਲਟੀਮੇਟਮ ਸਰ ਜਿਹੜਾ ਹੈਗਾ ਈਓ ਸਾਹਿਬ ਇਹਨੂੰ ਅਰੇਂਜ ਕਰਾ ਕੇ ਦੇਣ। ਐਸਡੀਓ ਸਾਹਿਬ ਕਹਿੰਦੇ ਵੀ ਸਾਡਾ ਜਿਹੜਾ ਡਿਪਾਰਟਮੈਂਟ ਹੈ ਛੋਟੇ ਬੋਰ ਨੂੰ ਨਹੀਂ ਮੰਨਦਾ।
ਕੀ ਮੁਸ਼ਕਿਲ ਹੈ ਇੱਧਰ?
ਇਸ ਤਰ੍ਹਾਂ ਜੀ, ਅਸੀਂ ਪਿਛਲੇ ਦਸ ਦਿਨਾਂ ਤੋਂ ਪਾਣੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਸੰਤਾਲੀ ਟੈਂਪਰੇਚਰ ਹੈ, ਤੁਸੀਂ ਸਹਿਜ ਹੀ ਦੇ ਸਕਦੇ ਹੋ, ਇੰਨਾ ਗਰਮੀ ਦਾ ਮਾਹੌਲ ਹੈ, ਬਟ ਸਾਡੇ ਦਸ ਦਿਨਾਂ ਤੋਂ ਪਾਣੀ ਬਿਲਕੁਲ ਨਹੀਂ ਆ ਰਿਹਾ। ਪ੍ਰਸ਼ਾਸਨ ਦਾ ਕਹਿਣਾ ਅਸੀਂ ਅਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ, ਅਫਸਰਾਂ ਨੂੰ ਸਖਤ ਫੋਨ ਵੀ ਮਾਰੇ ਨੇ, ਸਾਡੀ ਇੱਥੇ ਕਾਰਵਾਈ ਵੀ ਚੱਲ ਰਹੀ ਹੈ, ਬਟ ਇਹ ਪਾਣੀ ਦੀ ਪ੍ਰੋਬਲਮ ਹੈ, ਸਾਡੀ ਪਾਣੀ ਦੀ ਪ੍ਰੋਬਲਮ ਦੂਰ ਕੀਤੀ ਜਾਏ ਬਸ ਜੀ।
ਅੱਜ ਕਿਸ ਤਰ੍ਹਾਂ ਜਾਗੇ, ਦਸ ਦਿਨ ਕਿਉਂ ਨਹੀਂ ਬੋਲੇ ਤੁਸੀਂ? ਇਹ ਪਾਣੀ ਦੀ ਸ- ਕਿੰਨੀ ਜ਼ਰੂਰਤ ਹੈ ਇਸ ਟਾਈਮ। ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਬੋਰ ਨੂੰ ਕਰ ਰਹੇ ਹਾਂ, ਲੇਕਿਨ ਮੋਟਰ ਨੀਚੇ ਚਲੀ ਗਈ ਹੈ, ਉਸ ਨੂੰ ਟਾਈਮ ਤੋਂ ਲੱਗਣਾ ਹੀ ਹੈ। ਲੇਕਿਨ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਸਮੱਸਿਆ ਇਨ ਲੋਕਾਂ ਨੂੰ ਆ ਰਹੀ ਹੈ। ਨਾਮ ਤੁਹਾਡਾ?
ਪ੍ਰੇਮਲਤਾ ਜੀ।
ਹਾਂ, ਕਿੰਨੇ ਦਿਨ ਤੋਂ ਪਾਣੀ ਨਹੀਂ ਆ ਰਿਹਾ ਇੱਥੇ?
ਅੱਠ ਦਿਨ ਹੋ ਗਏ ਜੀ।
ਹਾਂਜੀ,
ਪੰਦਰਾਂ ਦਿਨ ਹੋ ਗਏ ਜੀ।
ਤੇ ਕੀ ਕਹਿ ਰਹੇ ਅਫਸਰ?
ਅਫਸਰ ਕੀ ਕਹਿ ਰਹੇ ਆ? ਅਫਸਰ ਹੁਣ ਉਹਨਾਂ ਨੂੰ ਕਿਹਾ, ਕੋਈ ਜਵਾਬ ਨਹੀਂ ਦੇ ਰਹੇ ਸਾਨੂੰ।
ਕਿੱਥੋਂ ਲੈ ਕੇ ਆਉਂਦੇ ਹੋ ਪਾਣੀ ਫਿਰ ਤੁਸੀਂ ਫਿਲਹਾਲ?
ਫਿਰ ਕਿੱਥੋਂ ਵੀ ਨਹੀਂ, ਅਸੀਂ ਜੇ ਕਿਸੇ ਕੋਲ ਮੰਗਦੇ ਆ ਕੋਈ ਪਾਣੀ ਨਹੀਂ ਦਿੰਦਾ। ਅਗਲੇ ਕਹਿੰਦੇ ਜੀ ਪੈਸੇ ਦਿਓ, ਸਾਡਾ ਬਿੱਲ ਆਂਦਾ। ਹੁਣ ਅਸੀਂ ਦੱਸੋ ਕੀ ਕਰੀਏ? ਗਰਮੀ 'ਚ ਸਾਡੀ ਮੋਟਰ ਸੜ ਗਈ, ਸਾਡੇ ਘਰ ਕੋਈ ਕਮਾਉਣ ਵਾਲਾ ਕੋਈ ਹੈ ਨਹੀਂ।
ਹਾਂ ਬੇਟਾ, ਤੁਹਾਡਾ, ਤੁਸੀਂ ਵੀ ਇਸ ਮਹੱਲੇ ਰਹਿੰਦੇ ਹੋ? ਕਿਹੜਾ ਮਹੱਲਾ ਹੈ?
ਹਾਂਜੀ ਹਾਂਜੀ ਦਸ ਦਿਨ ਹੋ ਗਏ ਜੀ, ਖੱਤਰੀਆ ਮਹੱਲਾ ਜੀ।
ਖੱਤਰੀਆ ਮਹੱਲਾ।
ਹਾਂਜੀ ਹਾਂਜੀ।
ਤੇ ਪਾਣੀ ਕਿੰਨੇ ਦਿਨ ਤੋਂ ਨਹੀਂ ਆ ਰਿਹਾ ਇੱਧਰ?
ਦਸ ਦਿਨ ਤੋਂ ਨਹੀਂ ਆ ਰਿਹਾ, ਬਹੁਤ ਬੁਰਾ ਹਾਲ ਹੈ, ਨਾ ਸਵੇਰੇ ਆ ਰਿਹਾ, ਨਾ ਦੁਪਹਿਰੇ, ਨਾ ਸ਼ਾਮ ਨੂੰ। ਜਦੋਂ ਪਾਣੀ ਆਉਂਦਾ, ਮੋਟਰ ਲਗਾਉਂਦੇ ਹਾਂ, ਉਦੋਂ ਨੂੰ ਪਾਣੀ ਚਲਾ ਜਾਂਦਾ। ਜਦੋਂ ਕਿਸੇ ਏਰੀਏ 'ਚ ਪਾਣੀ ਛੱਡਦੇ।
ਕਿੰਨੇ ਕੀ ਘਰ ਇਫੈਕਟਡ ਹੋਏ ਇਹਦੇ ਨਾਲ?
ਇਹਦੇ ਨਾਲ ਸਰ ਪੰਦਰਾਂ ਵੀਹ ਘਰ ਹੈਗੇ ਆ ਸਾਡੇ ਏਰੀਏ 'ਚ। ਹਾਂਜੀ, ਇੱਧਰ।
ਹੋਰ ਵੀ ਇੱਥੇ ਲੱਗੇ। ਨਾਮ ਹੈ?
ਮੇਰਾ ਨਾਮ ਰਾਜ ਕੁਮਾਰ ਜੀ।
ਹਾਂ ਰਾਜਕੁਮਾਰ ਜੀ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਹੈ ਜੀ, ਪੰਦਰਾਂ ਦਿਨ ਤੋਂ ਇੱਥੇ ਪਾਣੀ ਨਹੀਂ ਆ ਰਿਹਾ ਜੀ। ਖੱਤਰੀਆ ਮਹੱਲਾ ਜੀ, ਜੱਟਾ ਮਹੱਲਾ, ਇੱਥੇ ਸਾਰੇ ਕਿਤੇ ਪਾਣੀ ਨਹੀਂ ਆ ਰਿਹਾ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕਮੇਟੀ ਵਾਲਾ, ਕੋਈ ਐਮਸੀ, ਕੋਈ ਨਹੀਂ ਆ ਕੇ ਪੁੱਛਦਾ, ਨਾ ਕੋਈ ਸਰਕਾਰ ਦਾ ਮੁਲਾਜ਼ਮ।
ਨਹੀਂ, ਹੁਣ ਹੁਣ ਵੋਟਾਂ ਵਾਸਤੇ ਆਇਆ ਨਹੀਂ ਕੋਈ ਤੁਹਾਡੇ ਇੱਥੇ ਪੁੱਛਣ ਤੁਹਾਨੂੰ?
ਹੁਣ ਜੇ ਕੋਈ ਆਊਗਾ, ਅਸੀਂ ਵੋਟਾਂ ਪਾਉਣੀਆਂ ਹੀ ਨਹੀਂ। ਕਿਉਂ ਪਾਵਾਂਗੇ ਅਸੀਂ ਵੋਟਾਂ ਜਦ ਕੋਈ ਸੁਣਵਾਈ ਨਹੀਂ ਹੈ, ਜਦ ਕੋਈ ਪੁੱਛਦਾ ਨਹੀਂ ਹੈਗਾ, ਕਿਉਂ ਵੋਟਾਂ ਪਾਉਣ ਜਾਵਾਂਗੇ? ਅਸੀਂ ਕਿਸੇ ਨੂੰ ਨਹੀਂ ਵੋਟਾਂ ਪਾਉਂਦੇ। ਜਦ ਤੱਕ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਉਦੋਂ ਤੱਕ ਕੋਈ ਵੋਟ ਨਹੀਂ ਕਿਸੇ ਨੂੰ ਪਾਉਂਦੇ।
ਪਾਣੀ ਕਿੰਨੇ ਦਿਨ ਤੇ ਪਾਣੀ ਨਹੀਂ ਆਇਆ?
ਪੰਦਰਾਂ ਦਿਨ ਤੋਂ ਘੱਟੋ ਘੱਟ ਪਾਣੀ ਨਹੀਂ ਆ ਰਿਹਾ ਹੈਗਾ।
ਪੰਦਰਾਂ ਦਿਨ। ਤੇ ਕੀ ਕਹਿ ਰਹੇ?
ਅੜੋਸੀ ਪੜੋਸੀ ਤੋਂ ਕਿੰਨੀ ਕੁ ਦੇਰ ਲਵਾਂਗੇ ਪਾਣੀ ਅਸੀਂ? ਕਿੰਨੀ ਕੁ ਦੇਰ ਅਗਲਾ ਦਊਗਾ?
ਕਿੰਨੇ ਕੁ ਲੋਕ ਹੋਣਗੇ ਜਿਹੜੇ ਪਾਣੀ ਨਹੀਂ ਮਿਲ ਰਿਹਾ?
ਘੱਟੋ ਘੱਟ ਚਾਰ ਸੌ ਘਰ ਹੋਣਾ, ਚਾਰ ਸੌ ਤੋਂ ਉੱਪਰ ਘਰ ਹੋਊਗਾ ਜਿਨ੍ਹਾਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੈ।
ਸਾਡੇ ਤਾਂ ਜੀ ਹੱਲ ਕਰਾਓ ਜਿਸ ਤਰ੍ਹਾਂ।
ਸਮੱਸਿਆ ਆਈ ਹੋਈ ਹੈ।
ਇਹ ਚਾਰ ਦਿਨ ਤੋਂ ਨਾ ਮੋਟਰ ਦਾ ਵਿੱਚ ਹੀ ਗਿਰ ਗਈ ਸੀ ਇਹਦੇ ਬੋਰ ਦੇ।
ਹੂੰ
ਕੋ ਮਸ਼ੀਨ ਲੱਗੀ ਹੋਈ ਹੈ, ਕੰਟੀਨਿਊਸਲੀ ਕੰਮ ਚੱਲ ਰਿਹਾ। ਅੱਧੀ ਤੇ ਬਾਹਰ ਆ ਗਈਆਂ ਪਾਈਪਾਂ, ਬਾਕੀ ਤੇ ਅੱਧੀਆਂ ਲੱਗੇ ਹੋਏ ਆ, ਡੇ ਨਾਈਟ ਕੰਮ ਚੱਲ ਰਿਹਾ।
ਹੂੰ
ਦੇਖੋ ਸ਼ਾਇਦ ਕੱਲ ਤੱਕ ਹੱਲ ਹੋ ਜਾਏ ਇਹਦਾ।
ਫਿਲਹਾਲ ਸਬਸਟੀਟਿਊਟ ਕੀ ਕੀਤਾ ਇਹਨਾਂ ਵਾਸਤੇ?
ਸਬਸਟੀਟਿਊਟ ਇਹ ਆ ਕਿ ਬਾਕੀ ਦੇ ਸਾਰੀਆਂ ਸਪਲਾਈਆਂ ਆਲਰੇਡੀ ਵਧਾਈਆਂ ਹੋਈਆਂ ਨੇ, ਪਾਣੀ ਤਾਂ ਨਿਕਲ ਰਿਹਾ। ਨੀ- ਨੀਵੇਂ ਇਲਾਕਿਆਂ 'ਚ ਕੋਈ ਦਿੱਕਤ ਨਹੀਂ ਹੈ, ਸਿਰਫ ਦੋ ਮੱਲੇ ਉੱਚੇ ਨੇ, ਉਹ ਦਸ ਫੁੱਟ ਉੱਚੇ ਨੇ ਬਾਕੀ ਏਰੀਏ ਨਾਲੋਂ, ਤਾਂ ਉੱਥੇ ਦਿੱਕਤ ਆਈ ਹੋਈ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.